ਅੰਮ੍ਰਿਤ ਵੇਲੇ ਦੀ
ਧੰਨ ਧੰਨ ਧੰਨ
ਆਸ਼ੀਰਵਾਦ ਸੱਚੇ ਪਾਤਸ਼ਾਹ
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ,
ਮਿਹਰ ਕੀਤੀ ਸੱਚੇ ਪਾਤਸ਼ਾਹ ਜੀ।
ਤਿੰਨਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਆਪ ਸਭ ਮਾਈ ਭਾਈ ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖ ਕੇ ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਹੋ। ਜਿੰਨਾ ਸਮਾਂ ਗੁਰੂ ਪਾਤਸ਼ਾਹ ਜੀ ਬੈਠਣ ਨੂੰ ਬਖਸ਼ਣਗੇ, ਉਤਨਾ ਸਮਾਂ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਉਣਾ ਹੈ। ਮਨ ਦੁਆਰਾ ਔਰ ਸੁਰਤ ਨੂੰ ਇੱਕ ਮਿੱਕ ਕਰਕੇ ਰੱਖਣਾ ਬੜਾ ਹੀ ਜ਼ਰੂਰੀ ਹੈ, ਕਿਉਂਕਿ ਮਨ ਸ਼ਬਦ ਨੂੰ ਪਕੜਦਾ ਹੈ ਤੇ ਸੁਰਤ ਵੀ ਫਿਰ ਸ਼ਬਦ ਨੂੰ ਪਕੜ ਕੇ ਰਸ ਲੈਂਦੀ ਹੈ। ਚਾਹੇ ਆਪ ਜੀ ਵਿਚਾਰ ਸਰਵਣ ਕਰਦੇ ਕਰਦੇ ਨੇਤਰ ਬੰਦ ਕਰ ਲਿਆ ਕਰੋ, ਫਿਰ ਸੱਜੇ ਖੱਬੇ ਜਿਹੜਾ ਧਿਆਨ ਹੈ ਉਹ ਭਟਕਦਾ ਨਹੀਂ। ਆਪ ਜੀ ਭਾਵੇਂ ਪੰਜ ਮਿੰਟ ਬੈਠੋ, ਭਾਵੇਂ ਦਸ ਮਿੰਟ ਬੈਠੋ, ਚਾਹੇ ਪੂਰਾ ਸਮਾਂ ਬੈਠਣ ਦੀ ਕੋਸ਼ਿਸ਼ ਕਰੋ, ਲੇਕਿਨ ਸਾਡੇ ਜਿਹੜੇ ਖਿਆਲ ਹੈ ਇਹ ਬਾਹਰੋਂ ਛੱਡਣੇ ਬੜੇ ਲਾਜ਼ਮੀ ਹਨ। ਗੁਰੂ ਦੇ ਸ਼ਬਦ ਦੇ ਵਿੱਚ ਧਿਆਨ ਜੋੜਨਾ, ਸੁਰਤ ਜੋੜਨੀ, ਪੂਰਨ ਤੌਰ ਤੇ ਇਕਾਗਰਤਾ ਬਣਾਉਣੀ ਬੜੀ ਜ਼ਰੂਰੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰੋ। ਕਲਗੀਧਰ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਜੋਜੀ ਪ੍ਰੀਤਮ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਤਿੰਨਾਂ ਦੀ ਪਾਵਨ ਪਵਿੱਤਰ ਬਖਸ਼ਿਸ਼ ਕੀਤੀ ਹੋਈ ਪਾਵਨ ਗੁਰ ਫਤਿਹ ਦੀ ਸਾਂਝ ਪਾਓ। ਕੋਈ ਰਸਨਾ ਖਾਲੀ ਨਾ ਜਾਵੇ। ਪਿਆਰ ਦੇ ਸੁਮਨ ਭੇਟਾ ਕਰਦਿਆਂ ਹੋਇਆਂ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਸ਼ਬਦ ਦੇ ਵਿੱਚੋਂ ਰਹਾਉ ਵਾਲੀਆਂ ਪਹਿਲੀਆਂ ਪੰਕਤੀਆਂ ਅਤੇ ਇਸ ਸ਼ਬਦ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਔਰ ਇਹ ਮੁਬਾਰਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸੱਤ ਅੱਠ ਉੱਤੇ ਦਰਜ ਹੈ। ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਆ। ਪੰਜ ਪਦਿਆਂ ਵਾਲਾ ਇਹ ਸ਼ਬਦ ਹੈ। ਜਿਹੜਾ ਸਾਡਾ ਮਨ ਅਜਿੱਤ ਹੈ, ਜਿਸ ਨੂੰ ਕੋਈ ਵੀ ਨਹੀਂ ਜਿੱਤ ਸਕਦਾ। ਗੁਰੂ ਪਾਤਸ਼ਾਹ ਕਹਿੰਦੇ ਵੀ ਸਤਿਗੁਰ ਦੀ ਚਰਨ ਸ਼ਰਨ ਵਿੱਚ ਪਹੁੰਚਦੇ ਹਾਂ ਔਰ ਬਿਰਤੀ ਨੂੰ ਜੋੜਦਿਆਂ ਹੋਇਆਂ, ਮਨ ਟਿਕਾਉਂਦਿਆਂ ਹੋਇਆਂ, ਜਦੋਂ ਇਹਨੂੰ ਸ਼ਬਦ ਦੇ ਵਿੱਚੋਂ ਅਕਲ ਆਉਂਦੀ ਹੈ, ਸਮਝ ਆਉਂਦੀ ਹੈ, ਸੂਝ ਬੂਝ ਹਾਸਲ ਕਰਦਾ ਹੈ, ਗਿਆਨ ਹਾਸਲ ਕਰਦਾ ਹੈ, ਤੇ ਇਹ ਜਿਹੜਾ ਮਨ ਅਜਿੱਤ ਹੈ, ਇਹਨੂੰ ਜੀਵ ਮਨੁੱਖ ਜਿੱਤ ਲੈਂਦਾ ਹੈ। ਦੁਨੀਆ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਕਿਸੇ ਉੱਤੇ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ। ਲੇਕਿਨ ਜਦੋਂ ਮਨ ਬੰਦਾ ਜਿੱਤ ਲਵੇ, ਮਨ ਟਿਕ ਜਾਵੇ, ਮਨ ਰਸ ਵਿੱਚ ਆ ਜਾਵੇ, ਫਿਰ ਦੁਨੀਆ ਸਾਰੀ ਜਿੱਤੀ ਜਾਂਦੀ ਹੈ। ਭੌਰੇ ਦੇ ਕੋਲੇ ਫੁੱਲ ਨਹੀਂ ਚੱਲ ਕੇ ਆਉਂਦੇ, ਫੁੱਲਾਂ ਕੋਲੇ ਭੌਰਾ ਜਾਂਦਾ ਹੈ। ਇਸੇ ਤਰੀਕੇ ਨਾਲ ਰੱਬ ਦੇ ਪਿਆਰੇ ਨਹੀਂ ਕਿਤੇ ਜਾਂਦੇ ਹੁੰਦੇ, ਪਰ ਉਹਨਾਂ ਕੋਲੇ ਆਉਂਦੇ ਆ। ਖੂਹ ਚੱਲ ਕੇ ਨਹੀਂ ਆਉਂਦਾ, ਪਰ ਖੂਹ ਤੇ ਆਪ ਜਾਣਾ ਪੈਂਦਾ।
ਹੁਣ ਕੋਈ ਤੁਸੀਂ ਦੁਨੀਆ ਦੇ ਵਿੱਚ ਮਹਾਂਪੁਰਸ਼ ਲਾ ਲਓ, ਜੇ ਉਹਨੇ ਚੌਂਕੜਾ ਮਾਰਿਆ ਹੋਵੇਗਾ, ਰਾਤਾਂ ਜਾਗੀਆਂ ਹੋਣਗੀਆਂ, ਭਜਨ ਬੰਦਗੀ ਵਿੱਚ ਬੈਠਾ ਹੋਵੇਗਾ, ਤੇ ਫਿਰ ਜਿੰਨੇ ਦੁਨੀਆ ਦੇ ਲੋਕ ਐ ਚੱਲਦੇ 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 ਇੰਨੇ ਕੁ ਚਲੇ ਜਾਂਦੇ ਐ, ਔਰ ਇੰਨੇ ਕੁ ਕਹਿੰਦੇ ਭਲੇ ਹੁੰਦੇ ਆ, ਇੰਨੀ ਕੁ ਕਹਿੰਦੇ ਬਖਸ਼ਿਸ਼ ਹੁੰਦੀ ਹੈ, ਉਹ ਫਿਰ ਇੱਕ ਨਾ ਇੱਕ ਦਿਨ ਬ੍ਰਹਮ ਗਿਆਨੀ ਸੰਤ ਮਹਾਤਮਾ ਰੱਬ ਦਾ ਪਿਆਰਾ ਬਣ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸਾਰਾ ਜੀਵਨ ਹੀ ਗੁਰੂ ਨੂੰ ਸਮਰਪਿਤ ਕਰਤਾ। ਨਾ ਆਪਣੇ ਬੱਚਿਆਂ ਦਾ ਸੋਚਿਆ, ਨਾ ਆਪਣੇ ਘਰ ਦਾ ਸੋਚਿਆ, ਨਾ ਆਪਣੇ ਰਿਸ਼ਤੇਦਾਰਾਂ ਦਾ ਸੋਚਿਆ। ਕਈ ਕਈ ਜਪਜੀ ਸਾਹਿਬ ਦੇ ਪਾਠ ਕਰੀ ਜਾਣੇ, ਸਿਮਰਨ ਕਰੀ ਜਾਣਾ, ਮੂਲ ਮੰਤਰ ਕਰੀ ਜਾਣਾ, ਸੁਖਮਨੀ ਸਾਹਿਬ ਕਰੀ ਜਾਣਾ, ਪੜ੍ਹੀ ਜਾਣਾ। ਹੁਣ ਆਪਾਂ ਤਾਂ ਇੱਕ ਨਹੀਂ ਪੜ੍ਹ ਸਕਦੇ, ਤੇ ਜੇ ਪੜ੍ਹਾਂਗੇ ਤੇ ਲੱਤਾਂ ਵਿੱਚ ਕੜਾਲ ਪੈਣੇ ਸ਼ੁਰੂ ਹੋ ਜਾਂਦੇ ਆ, ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸਰੀਰ ਥੱਕ ਟੁੱਟ ਜਾਂਦਾ ਭਾਈ। ਪਰ ਜਿਨ੍ਹਾਂ ਨੇ ਅਠਾਰਾਂ ਅਠਾਰਾਂ ਘੰਟੇ, ਚੌਵੀ ਚੌਵੀ ਘੰਟੇ, ਦਸ ਦਸ ਘੰਟੇ ਚੌਂਕੜਾ ਮਾਰਿਆ, ਚੌਂਕੜਾ ਲਾਇਆ, ਉਹ ਤਾਂ ਫਿਰ ਬਖਸ਼ਿਸ਼ ਹੈ ਭਾਈ। ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ, ਗੁਰੂ ਜੀ ਦੇ ਹੁਕਮ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ ਕੁਝ ਪ੍ਰਾਪਤ ਨਹੀਂ ਹੁੰਦਾ ਗੁਰਮੁਖੋ। ਮਹਾਰਾਜ ਕਹਿੰਦੇ ਤੇਰੀ ਜਿਹੜੀ ਬੁੱਧੀ ਹੈ, ਤੇਰੀ ਮੱਤ ਹੈ ਭਾਈ, ਉਹ ਸਿੱਧੀ ਹੋ ਗਈ ਹੈ। ਤੂੰ ਹੁਣ ਮਾੜੇ ਕੁਕਰਮਾਂ ਦਾ ਬੀਜ ਨਹੀਂ ਬੀਜੇਗਾ, ਪਾਪ ਨਹੀਂ ਕਮਾਏਗਾ, ਕਿਸੇ ਦੀ ਨਿੰਦਿਆ ਚੁਗਲੀ ਉਹ ਵੀ ਨਹੀਂ ਕਰੇਗਾ, ਟਿਕਾਊ ਦੇਣਾ। ਇਹ ਸਾਰੀ ਗੱਲ ਤਾਂ ਬਣੇਗੀ ਜੇ ਤੇਰੇ ਅੰਦਰ ਪ੍ਰੇਮ ਆਏਗਾ। ਜਦੋਂ ਤੇਰੇ ਅੰਦਰ ਪ੍ਰੀਤ ਪੈ ਗਈ, ਪਿਆਰ ਪੈ ਗਿਆ, ਤੇ ਮਹਾਰਾਜ ਕਹਿੰਦੇ ਜਿੰਨੇ ਤੇਰੇ ਭਰਮ ਹੈ, ਜਿੰਨੇ ਵਹਿਮ ਹੈ, ਜਿੰਨਾ ਅੰਧ ਵਿਸ਼ਵਾਸ ਹੈ, ਔਰ ਜਿੰਨੇ ਕਰਮ ਕਾਂਡ ਹੈ, ਜਿੰਨਾ ਪਖੰਡਵਾਦ ਹੈ, ਕਹਿੰਦੇ ਇਹ ਖਤਮ ਹੋ ਜਾਏਗਾ, ਕੱਟਿਆ ਜਾਏਗਾ। ਪਰ ਸੱਜਣ ਜੀ, ਗੱਲ ਇਹ ਹੈ ਕਿ ਤੈਨੂੰ ਉਹ ਵਾਹਿਗੁਰੂ ਦੇ ਨਾਲ ਪ੍ਰੇਮ ਕਰਨਾ ਪੈਣਾ ਹੈ।
ਪ੍ਰੇਮ ਕਿਹਨਾਂ ਨੇ ਕੀਤਾ? ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ। ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਵੀ ਪਿਆਰ ਕਰਦੇ ਆ ਤੇ ਅਕਾਲ ਪੁਰਖ ਨੂੰ ਵੀ ਪਿਆਰ ਕਰਦੇ ਆ। ਨੀਹਾਂ ਵਿੱਚ ਖੜਨਾ ਮਨਜ਼ੂਰ ਕਰ ਲਿਆ, ਮੰਨ ਲਿਆ ਵੀ ਨੀਹਾਂ ਵਿੱਚ ਖੜ ਜਾਂਗੇ, ਲੇਕਿਨ ਆਪਣੇ ਪਿਤਾ ਦੀ ਪੱਗ ਨੂੰ, ਦਸਤਾਰ ਨੂੰ ਦਾਗ ਨਹੀਂ ਲਾਵਾਂਗੇ, ਨਾ ਦਾਦੇ ਦੀ ਪੱਗ ਨੂੰ ਦਾਗ ਲਾਵਾਂਗੇ। ਇਹ ਇਤਿਹਾਸ ਵਿੱਚ, ਦੁਨੀਆ ਦੇ ਇਤਿਹਾਸ ਵਿੱਚ, ਵਰਲਡ ਦੀ ਦੁਨੀਆ ਦੇ ਵਿੱਚ ਇਹ ਦੋ ਸਾਹਿਬਜ਼ਾਦੇ ਹੋਏ ਆ ਜਿਨ੍ਹਾਂ ਨੇ ਸ਼ਹੀਦੀ ਕੰਧਾਂ ਦੀਆਂ ਨੀਹਾਂ ਵਿੱਚ ਚਿਣ ਕੇ ਦਿੱਤੀ। ਜੇ ਪ੍ਰੇਮ ਸੀਗਾ ਤੇ ਫਿਰ ਉਹਨਾਂ ਨੇ ਮੌਤ ਵੀ ਕਬੂਲ ਕਰ ਲਈ। ਜੇ ਉਹਨਾਂ ਦੀ ਡੂੰਘੀ ਪ੍ਰੀਤ ਸੀ ਤੇ ਕੰਧਾਂ ਦੀਆਂ ਨੀਹਾਂ ਵਿੱਚ ਖੜਨਾ ਵੀ ਉਹਨਾਂ ਨੇ ਪਸੰਦ ਕਰ ਲਿਆ, ਮਰਨਾ ਵੀ ਕਹਿੰਦੇ ਕਬੂਲ ਲਿਆ। ਤੇ ਗੁਰੂ ਕੀ ਬਾਣੀ ਵੀ ਦੱਸਦੀ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੇ ਰੇਣੁਕਾ ਤੋਂ ਆਓ ਹਮਾਰਾ ਪਾਸ। ਪਰ ਹਰ ਇੱਕ ਬੰਦਾ ਨਹੀਂ ਮਰਨਾ ਚਾਹੁੰਦਾ। ਕਈ ਤਾਂ ਹੁਣ ਸ਼ਿਵਜੀ ਭਗਵਾਨ ਦੀ ਪੂਜਾ ਤਾਂ ਕਰਦੇ ਵੀ ਸਾਨੂੰ ਮੌਤ ਹੀ ਨਾ ਆਵੇ, ਸਾਡਾ ਮਰਨਾ ਹੀ ਨਾ ਹੋਵੇ। ਇਹ ਟਕਵੰਜ ਹੈ। ਮੌਤ ਸਚਾਈ ਹੈ ਭਾਈ, ਮੌਤ ਆ ਜਾਣੀ ਹੈ। ਝੂਠ ਬੋਲੋ ਤਾਂ ਵੀ ਮੌਤ ਆਉਣੀ ਹੈ, ਸੱਚ ਬੋਲੋਗੇ ਤਾਂ ਵੀ ਮਰਨਾ ਹੈ। ਗੁਰੂ ਘਰ ਨਾਲ ਜੁੜੇ ਹੋਵਾਂਗੇ, ਸਤਿਗੁਰ ਦੇ ਉਪਦੇਸ਼ਾਂ ਦੇ ਨਾਲ ਜੁੜੇ ਹੋਵੋਗੇ, ਬਾਣੀ ਪੜ੍ਹਦੇ ਹੋਵੋਗੇ ਤਾਂ ਵੀ ਸਰੀਰ ਨੇ ਜਾਣਾ ਹੈ। ਤੇ ਜੇ ਨਸ਼ੇ ਪੱਤੇ, ਸ਼ਰਾਬਾਂ, ਮਾਸ, ਮਾੜੇ ਕੁਕਰਮ ਕਰਦੇ ਹੋਵੋਗੇ ਤੇ ਫਿਰ ਵੀ ਦੁਨੀਆ ਤੋਂ ਜਾਣਾ, ਫਿਰ ਵੀ ਮਰਨਾ ਹੈ। ਚਾਹੇ ਬੰਦਾ ਹੱਸ ਲਵੇ ਫਿਰ ਵੀ ਮਰੇਗਾ, ਤੇ ਚਾਹੇ ਬੰਦਾ ਰੋਲੇ ਰੋਵੇ ਫਿਰ ਵੀ ਮਰੇਗਾ। ਚਾਹੇ ਪੁੰਨ ਕਰ ਲੇ, ਚਾਹੇ ਪਾਪ ਕਰ ਲੇ, ਪਰ ਸਰੀਰ ਨੇ ਛੱਡ ਕੇ ਚਲੇ ਜਾਣਾ। ਪਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ ਵੀ ਜਦੋਂ ਉਹ ਗੋਬਿੰਦ ਨੂੰ ਜਪਿਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਜੋੜਿਆ ਤੇ ਉਹਨੇ ਬੜੀ ਵਡਿਆਈ ਬਖਸ਼ੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਨੀ ਜੀ ਜਦੋਂ ਬਾਸਰ ਕੇ ਪਿੰਡ ਤੋਂ ਚੱਲੇ, ਸੱਤ ਸਾਲ ਦੇ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਹੋਏ ਸਨ, ਜਿਨ੍ਹਾਂ ਦੇ ਸਿਰ ਤੋਂ ਪਿਤਾ ਤੇ ਮਾਂ ਦਾ ਸਾਇਆ ਕਹਿੰਦੇ ਉੱਠ ਗਿਆ। ਮਾਂ ਵੀ ਚਲੀ ਗਈ ਤੇ ਬਾਪੂ ਵੀ ਜੀ ਚਲੇ ਗਏ, ਰੱਬ ਨੂੰ ਪਿਆਰੇ ਹੋ ਗਏ।
ਆਪਣੀ ਧੀ ਤੇ ਜਵਾਈ ਦਾ ਜਾ ਕੇ ਕੁੰਡਾ ਖੜਕਾਇਆ। ਛੋਲਿਆਂ ਦੀਆਂ ਘੁੰਗਣੀਆਂ ਉਬਾਲ ਉਬਾਲ ਕੇ ਕਹਿੰਦੇ ਆਪਣੇ ਦੋਹਤੇ ਰਾਮਦਾਸ ਭਾਈ ਜੇਠਾ ਜੀ ਨੂੰ ਦਿੱਤੀਆਂ। ਔਰ ਉਹ ਘੁੰਗਣੀਆਂ ਵੇਚ ਕੇ ਜਿੰਨੀ ਵਟਕ ਹੋਣੀ, ਜਿੰਨੇ ਪੈਸੇ ਹੋਣੇ, ਉਹ ਸਾਰੇ ਮਹਾਰਾਜ ਜੀ ਨੇ ਛੋਟੀ ਉਮਰ ਵਿੱਚ ਲੋਕਾਂ ਨੂੰ ਵੰਡਦੇ ਨੇ, ਲੋੜਵੰਦਾਂ ਨੂੰ ਦੇ ਦੇਣੇ, ਗਰੀਬਾਂ ਨੂੰ ਦੇ ਕੇ ਭਲਾ ਕਰ ਦੇਣਾ। ਫਿਰ ਐਸਾ ਕਹਿੰਦੇ ਨਾਨੀ ਨੇ ਆਪਣੇ ਦੋਹਤੇ ਨੂੰ ਨਾਲ ਲੈ ਕੇ ਆਂਦਾ ਵੀ ਬੇਟਾ, ਹੁਣ ਮਾਂ ਵੀ ਤੁਹਾਡੀ ਹੈ ਨਹੀਂ, ਪਿਤਾ ਵੀ ਹੈ ਨਹੀਂਗਾ, ਤੇ ਆਂਢੀ ਗੁਆਂਢੀ ਤੁਹਾਡਾ ਸਾਥ ਨਹੀਂ ਦਿੰਦੇ ਪਏ, ਤੇ ਇਸ ਕਰਕੇ ਵੀ ਮੈਂ ਤੈਨੂੰ ਆਪਣੇ ਨਾਲ ਲੈ ਕੇ ਚੱਲੀ ਐ, ਤੂੰ ਆਪਣੇ ਮਾਮੇ ਘਰ ਵੀ ਰਹਿ ਸਕਦਾ, ਨਾਨਕੇ ਵੀ ਰਹਿ ਸਕਦਾ, ਤੇ ਉੱਥੇ ਵੀ ਤੂੰ ਇਹ ਕਿਰਤ ਕਰ ਲਈ। ਮੈਂ ਬਜ਼ੁਰਗ ਹੋ ਗਈ ਐ, ਤੂੰ ਅਜੇ ਛੋਟਾ ਹੈ, ਤੇਰਾ ਵਾਲੀ ਬਾ ਵਾਰਸ ਸੇ ਕੋਈ ਵੀ ਨਹੀਂ ਬਣਿਆ, ਤੂੰ ਵੱਡਾ ਕਿਵੇਂ ਹੋਵੇਂਗਾ, ਪਲੇਗਾ ਕਿਵੇਂ? ਮੈਂ ਵੀ ਬਜ਼ੁਰਗ ਹੋ ਗਈ ਹਾਂ, ਬੁੱਢੀ ਹੋ ਗਈ ਹਾਂ, ਪਤਾ ਨਹੀਂ ਕਦੋਂ ਸਰੀਰ ਨੇ ਮੇਰਾ ਜਵਾਬ ਦੇ ਦੇਣਾ। ਕੰਧੀ ਉੱਤੇ ਰਖੜਾ ਰੁੱਖੜਾ, ਕੰਧ ਦੇ ਉੱਤੇ ਰੁੱਖੜੇ ਵਾਲੀ ਗੱਲ ਹੀ ਬਣੀ ਪਈ ਹੈ। ਇਸ ਕਰਕੇ ਰਾਮਦਾਸ ਭਾਈ ਜੇਠਾ ਪੁੱਤਰ ਮੇਰੇ ਨਾਲ ਚੱਲ। ਬਾਸਰ ਕੇ ਲੈ ਕੇ ਆ ਗਈ ਨਾਨੀ। ਜਦੋਂ ਘਰ ਦੇ ਵਿੱਚ ਗਏ ਤੇ ਮਾਮੀਆਂ ਨੇ ਮਿਹਣਾ ਮਾਰਿਆ, ਕਹਿੰਦੇ ਬੇਬੇ ਜਿਹੜੀ ਛੋਟੀ ਉਮਰ ਦੇ ਵਿੱਚ ਆਪਣੇ ਮਾਂ ਪਿਓ ਨੂੰ ਖਾ ਗਈ ਆ ਤੇ ਆਪਣੇ ਕੀ ਲੱਗਦੇ ਆ? ਇਹ ਜਿਹੜੀ ਗੱਲ ਮੈਂ ਕਹੀ ਹੈ ਨਾ ਵੀ ਮਾਮੀਆਂ ਨੇ ਮਿਹਣਾ ਮਾਰਿਆ ਵੀ ਤੂੰ ਬਜ਼ੁਰਗ ਹੈ, ਤੂੰ ਰੋਟੀ ਪਾਣੀ ਖਾ, ਤੈਨੂੰ ਕੱਪੜਾ ਮਿਲੇਗਾ, ਜਿਹੜੇ ਆਪਣੇ ਮਾਂ ਪਿਓ ਨੂੰ ਛੋਟੀ ਉਮਰ ਵਿੱਚ ਖਾ ਗਿਆ ਤੇ ਇਹਨਾਂ ਇਹ ਆਪਣੇ ਕੀ ਲੱਗਦੇ ਆ? ਹਾਲਾਂਕਿ ਮਾਮੀ ਗੱਲ ਕਹਿ ਸਕਦੀ ਹੈ। ਇਹ ਮਸਕੀਨ ਸਾਹਿਬ ਨੇ ਗੱਲ ਕਹੀ ਸੀ ਮੰਜੀ ਸਾਹਿਬ ਤੋਂ, ਦਰਬਾਰ ਸਾਹਿਬ ਤੋਂ। ਜਦੋਂ ਵੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਉੱਤੇ ਆ ਕੇ ਉਹਨਾਂ ਨੇ ਕਥਾ ਕਰਨੀ ਦੀਵਾਲੀ ਤੱਕ ਲਗਾਤਾਰ ਮਹੀਨੇ ਦੇ ਨੇੜੇ, ਤੇ ਉਹ ਹਰ ਰੋਜ਼ ਹੀ ਗੁਰਮੁਖ ਪਿਆਰੇ ਜਦੋਂ ਮਹਾਰਾਜ ਜੀ ਦਾ ਉਹ ਗੁਰਪੁਰਬ ਵਾਲਾ ਪ੍ਰਕਾਸ਼ ਦਿਹਾੜੇ ਵਾਲਾ ਦਿਨ ਆਉਣਾ ਤੇ ਉਦੋਂ ਉਹਨਾਂ ਨੇ ਇਹ ਗੱਲ ਕਹਿਣੀ ਕਿ ਐਂ ਕਰਕੇ ਮਿਹਣਾ ਵੱਜਿਆ ਸੀ। ਨਾਨੀ ਤੋਂ ਰਿਹਾ ਨਹੀਂ ਗਿਆ, ਨਾਨੀ ਨੇ ਬਾਂਹ ਪਕੜੀ ਤੇ ਸ਼੍ਰੀ ਗੋਇੰਦਵਾਲ ਸਾਹਿਬ ਪਹੁੰਚ ਗਈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕਹਿੰਦੇ ਭਾਬੀ ਜੀ ਤੁਸੀਂ ਕਿਵੇਂ ਆਉਣਾ ਹੋਇਆ? ਜਦੋਂ ਆਪਣੇ ਦੋਹਤੇ ਭਾਈ ਜੇਠਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਂਹ ਪਕੜੀ ਤੇ ਛੱਡੀ, ਨਾਨੀ ਦੀਆਂ ਭੁੱਬਾਂ ਵੱਜ ਗਈਆਂ, ਧਾਹਾਂ ਮਾਰਦੀ ਹੈ। ਤੇ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜੀ ਕਿਉਂ ਰੋਂਦੇ ਹੋ? ਇਹ ਬੱਚਾ ਕੌਣ ਹੈ ਤੁਹਾਡੇ ਨਾਲ ਛੋਟਾ? ਮਹਾਰਾਜ ਮੇਰਾ ਦੋਹਤਾ ਹੈ, ਦੋਹਤਾ। ਕੀ ਨਾਮ ਹੈ? ਭਾਈ ਜੇਠਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਭੈਣ ਵੀ ਸੀ ਰਾਮਦਾਸੀ ਤੇ ਇੱਕ ਭਰਾ ਸੀ ਭਾਈ ਦਿਆਲ। ਬਹੁਤਾ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ। ਨਾਨੀ ਕਹਿੰਦੀ ਮਹਾਰਾਜ ਮੇਰਾ ਧੀ ਤੇ ਮੇਰਾ ਜਵਾਈ, ਇਸ ਬੱਚੇ ਦੇ ਮਾਤਾ ਪਿਤਾ ਦੁਨੀਆ ਨੂੰ ਅਲਵਿਦਾ ਕਹਿ ਗਏ, ਦੁਨੀਆ ਤੋਂ ਚਲੇ ਗਏ ਆ। ਬੱਚੇ ਦੀ ਉਮਰ ਕਿੰਨੀ ਹੈ? ਕਹਿੰਦੇ ਸੱਤ ਕੁ ਸਾਲ ਦਾ ਹੈ। ਕੀ ਕੰਮ ਕਰਦਾ ਹੈ? ਬਸ ਜੀ ਛੋਲਿਆਂ ਦੀਆਂ ਘੁੰਗਣੀਆਂ ਉਬਾਲ ਕੇ ਦੇਈ ਦੀਆਂ ਤੇ ਪਿੰਡਾਂ ਵਿੱਚ ਗਲੀਆਂ ਦੇ ਵਿੱਚ ਵੇਚ ਕੇ ਆਉਂਦਾ ਹੈ। ਤੇ ਨਾਲ ਛੋਟੇ ਬੱਚੇ ਛੋਟੇ ਦੋਹਤੇ ਦੀ ਖੂਬੀ ਦੱਸੀ ਵੀ ਮਹਾਰਾਜ ਪੈਸੇ ਆਪਣੇ ਕੋਲੇ ਨਹੀਂ ਰੱਖਦਾ ਗਾ, ਪੈਸੇ ਲੋਕਾਂ ਵਿੱਚ ਹੀ ਵੰਡੀ ਜਾਂਦਾ, ਗਰੀਬਾਂ ਦੀ ਮਦਦ ਹੀ ਕਰ ਦਿੰਦਾ ਜਿੰਨੀ ਵਟਕ ਹੋਣੀ। ਤੇ ਸੱਚੇ ਪਾਤਸ਼ਾਹ ਮੈਂ ਆਪ ਜੀ ਦੇ ਚਰਨਾਂ ਵਿੱਚ ਤਾਂ ਲੈ ਕੇ ਆਈ ਹਾਂ ਵੀ ਪਤਾ ਨਹੀਂ ਮੇਰੇ ਸਰੀਰ ਦਾ ਕਿੱਥੇ ਅੰਤ ਹੋ ਜਾਣਾ, ਮੈਂ ਤਾਂ ਹੁਣ ਕੰਢੇ ਤੇ ਪਹੁੰਚ ਗਈ ਹਾਂ, ਕਿਨਾਰੇ ਲੱਗੀ ਹੋਈ ਹਾਂ, ਕੋਈ ਘਰ ਵਿੱਚ ਨਹੀਂ ਸਿਆਣਦਾ ਗਾ, ਇਹਦੀਆਂ ਮਾਮੀਆਂ ਨੇ ਮਿਹਣਾ ਮਾਰਿਆ, ਮੈਥੋਂ ਰਿਹਾ ਨਹੀਂ ਗਿਆ, ਮੈਨੂੰ ਅੰਦਰ ਦਰਦ ਹੋਇਆ, ਦੁੱਖ ਹੋਇਆ ਤੇ ਮੈਂ ਤਾਂ ਤੁਹਾਡੇ ਕੋਲੇ ਲੈ ਕੇ ਆਈ ਹਾਂ ਵੀ ਬੱਚੇ ਦੀ ਬਾਂਹ ਪਕੜਿਓ। ਹੁਣ ਸੁਣਿਓ ਬੇਨਤੀ ਧਿਆਨ, ਚੰਗੀ ਗੱਲ ਲੱਗੀ ਤੇ ਜੈਕਾਰਾ ਛੱਡ ਦੇਣਾ, ਇਹਦਾ ਪਤਾ ਲੱਗੇਗਾ ਵੀ ਤੁਹਾਡਾ ਧਿਆਨ ਹੈ ਕਿ ਨਹੀਂ। ਬੁਲਾਰੇ ਨੂੰ ਇੰਜ ਲੱਗਦਾ ਹੁੰਦਾ ਵੀ ਜਿਵੇਂ ਸੰਗਤ ਗੌਰ ਨਾਲ ਸੁਣਦੀ ਹੁੰਦੀ ਹੈ, ਪਰ ਜਦੋਂ ਕੋਈ ਚੰਗੀ ਗੱਲ ਆਵੇ ਨਾ, ਉੱਥੇ ਨਾ ਕੋਈ ਉਹੋ ਜਿਹੀ ਜੈਕਾਰੇ ਵਾਲੀ ਗੱਲ ਖੁਸ਼ੀ ਵਾਲੀ ਹੋਵੇ ਤੇ ਫਿਰ ਇਹ ਪਤਾ ਲੱਗ ਜਾਂਦਾ ਵੀ ਬੈਠੇ ਉਵੇਂ ਹੀ ਆ, ਕੋਈ ਸੁਣਦੇ ਸੁਣਦੇ ਹੈ ਨਹੀਂਗੇ। ਇਹ ਵੀ ਗੱਲ ਨਾਲ ਹੈ, ਕਿਉਂਕਿ ਸਰੀਰ ਬੈਠਾ ਹੁੰਦਾ, ਮਨ ਕੀ ਪਤਾ ਕਿੱਥੇ ਭੱਜਿਆ ਫਿਰਦਾ। ਮਨ ਟਿਕੇਗਾ ਫੇਰ ਹੀ ਗੱਲ ਬਣਨੀ ਹੈ, ਫੇਰ ਹੀ ਰਸ ਆਵੇਗਾ ਸੁਣਨ ਦਾ। ਆਖੋ ਸਤਨਾਮ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਬੀ ਜੀ ਤੁਸੀਂ ਕਹਿੰਦੇ ਹੋ ਕਿ ਇਸ ਬੱਚੇ ਦਾ ਦੁਨੀਆ ਵਿੱਚ ਕੋਈ ਨਹੀਂ। ਹਾਂ ਮਹਾਰਾਜ। ਦੂਜੀ ਤੁਸੀਂ ਗੱਲ ਕਹੀ ਵੀ ਇਹਦੀ ਬਾਂਹ ਪਕੜ ਕੇ ਰੱਖਿਓ। ਜੀ ਮਹਾਰਾਜ। ਤੀਸਰੀ ਤੁਸੀਂ ਗੱਲ ਕਹੀ ਹੈ ਵੀ ਇਹ ਬੱਚੇ ਦੇ ਸਿਰ ਤੇ ਕਿਸੇ ਦਾ ਹੱਥ ਨਹੀਂ। ਜੀ ਮਹਾਰਾਜ। ਹੁਣ ਫਿਰ ਸੁਣਿਓ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸਮਾਂ ਆਵੇਗਾ, ਹਰ ਇੱਕ ਦਾ ਸਮਾਂ ਆਉਂਦਾ ਹੈ, ਕੋਈ ਸੰਭਾਲ ਲੈਂਦਾ ਕੋਈ ਨਹੀਂ। ਐਸਾ ਸਮਾਂ ਕਹਿੰਦੇ ਅੱਗੇ ਆ ਰਿਹਾ ਹੈ, ਤੁਸੀਂ ਕਹਿੰਦੇ ਇਸ ਬੱਚੇ ਦੇ ਸਿਰ ਤੇ ਕਿਸੇ ਦਾ ਹੱਥ ਨਹੀਂ।
ਵਾਹਿਗੁਰੂ
ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਿਰ ਤੇ ਦੀਨ ਦੁਨੀ ਦਾ ਛਤਰ ਝੁੱਲੇਗਾ।
ਵਾਹਿਗੁਰੂ ਵਾਹਿਗੁਰੂ।
ਤੇ ਦੂਜਾ ਤੁਸੀਂ ਕਿਹਾ ਬੱਚਾ ਭੁੱਖਾ ਹੈ। ਹਾਂ ਮਹਾਰਾਜ। ਯਾਦ ਰੱਖਿਓ, ਐਸਾ ਸਮਾਂ ਅਕਾਲ ਪੁਰਖ ਨੇੜੇ ਲੈ ਕੇ ਆ ਰਿਹਾ ਹੈ, ਇਹਦੇ ਘਰ ਦੇ ਵਿੱਚ, ਇਹਦੇ ਲੰਗਰਾਂ ਦੇ ਵਿੱਚ ਇੰਨਾ ਵਾਧਾ ਹੋਵੇਗਾ, ਜਿਹੜਾ ਬੱਚਾ ਭੁੱਖਾ ਪਿਆਸਾ ਸੰਗਤ ਹੋਵੇਗੀ, ਚੌਵੀ ਘੰਟੇ ਇਹਦੇ ਘਰ ਵਿੱਚ ਲੰਗਰ ਦਾ ਪ੍ਰਵਾਹ ਚੱਲੇਗਾ। ਇਹ ਅਨਾਥਾਂ ਦਾ ਔਰ ਵਿਧਵਾ ਭੈਣਾਂ ਦਾ, ਮਾਵਾਂ ਦਾ ਕਹਿੰਦੇ ਰਾਖਾ ਹੋਵੇਗਾ, ਜਿਹਦਾ ਕੋਈ ਨਹੀਂ ਬਣੇਗਾ ਉਹਦਾ ਰਾਮਦਾਸ ਬਣ ਜਾਏਗਾ। ਇਉਂ ਕਰਕੇ ਫਿਰ ਬਚਨ ਕੀਤੇ ਸੀ। ਫਿਰ ਗੁਰਮੁਖ ਪਿਆਰਿਓ, ਤੁਹਾਨੂੰ ਪਤਾ ਹੀ ਹੈ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੰਨੀ ਬਖਸ਼ਿਸ਼ ਕੀਤੀ ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਰਹਿ ਕੇ ਇੰਨੀ ਸੇਵਾ ਕੀਤੀ, ਇੰਨਾ ਭਜਨ ਕੀਤਾ, ਆਪਣੀ ਬੀਬੀ ਭਾਨੀ ਦਾ ਰਿਸ਼ਤਾ ਹੀ ਗੁਰੂ ਰਾਮਦਾਸ ਨਾਲ ਕਰ।